ਸੈਂਕੜੇ ਬੰਦੇ ਤੋਂ ਘੱਟ ਰਾਤ ਨੂੰ ਵੀ ਨਹੀਂ ਰਹੇ, ਦਿਨੇ ਬਹੁਤ ਵੱਡੇ ਵੱਡੇ ਇਕੱਠ ਵੀ ਹੋਏ 26 ਜਨਵਰੀ ਨੂੰ, 15 ਅਗਸਤ ਨੂੰ, ਤੇ ਮਾਰਚ ਹੋਏ ਬਹੁਤ ਵੱਡੇ। ਪਰ ਮੈਨੂੰ ਇਹ ਗੱਲ ਬੜੇ ਅਫਸੋਸ ਨਾਲ ਕਹਿਣੀ ਪੈਂਦੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਆਪਣੇ ਆਪ ਨੂੰ ਬੜਾ ਜਮਹੂਰੀਅਤ, ਲੋਕ ਰਾਜੀ ਕਦਰਾਂ ਕੀਮਤਾਂ ਦੀ ਗੱਲ ਕਰਦਾ ਸੀ ਬਣਨ ਤੋਂ ਪਹਿਲਾਂ, ਉਹਨੇ ਅੱਜ ਤੱਕ ਕੌਮੀ ਇਨਸਾਫ ਮੋਰਚੇ ਦੀ ਗੱਲ ਸੁਣਨ ਨੂੰ ਵੀ ਕਦੇ ਕੋਈ ਲੋੜ ਨਹੀਂ ਸਮਝੀ। ਜਿਹੜੇ ਸਰਬੱਤ ਖਾਲਸਾ ਨੇ jathedar ਚੁਣੇ ਅਕਾਲ ਤਖਤ ਦੇ, ਉਹਨਾਂ ਦੇ ਉੱਤੇ ਦਿੱਲੀ ਦੇ ਵਿੱਚ ਕੋਈ ਕੇਸ ਨਹੀਂ।
ਜੀ।
ਅਦਾਲਤਾਂ ਨੇ ਹੁਕਮ ਕੀਤਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਦੇ ਜੋ ਦਿੱਲੀ ਸਰਕਾਰ ਨੇ ਉਹਨੂੰ ਪੰਜਾਬ 'ਚ ਲਿਆਂਦਾ ਜਾਵੇ। ਪੰਜਾਬ ਦੀ ਸਰਕਾਰ ਉਹਨਾਂ ਦੇ ਅਦਾਲਤਾਂ ਦੇ ਹੁਕਮ ਮੰਨਣ ਤੋਂ ਵੀ ਇਨਕਾਰੀ ਹੈ। ਇਹਨੂੰ ਅਸੀਂ ਕਿਵੇਂ ਕਹੀਏ ਵੀ ਇਹ ਜਮਹੂਰੀ ਤੇ ਕਾਨੂੰਨ ਦੇ ਰਾਜ ਦੇ ਵਿੱਚ ਵਿਸ਼ਵਾਸ ਰੱਖਦੇ ਆ? ਮੈਂ ਸਮਝਦਾ ਕਿ jathedar ਹਵਾਰਾ ਜੀ ਇੱਕ ਯੋਗ ਆਗੂ ਹੈ। ਉਹ ਸਭ ਨੂੰ ਨਾਲ ਲੈ ਕੇ ਚੱਲ ਕੇ ਅੱਜ ਦੇ ਹਾਲਾਤ ਜੋ ਪੰਜਾਬ ਦੇ ਪੰਥ ਦੇ ਉਹ ਚੋਂ ਕੱਢਣ ਦੇ ਸਮਰੱਥ ਹੈ। ਇਹੀ ਡਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਹੈ। ਕੇਜਰੀਵਾਲ ਵੀ ਜਿਹੜਾ ਸਿੱਖਾਂ ਦਾ ਬਹੁਤ ਵੱਡਾ ਤੇ ਪੰਜਾਬ ਦਾ ਬਹੁਤ ਵੱਡਾ ਵਿਰੋਧੀ ਹੈ। ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਇੱਕ ਉਹਦਾ ਵਰਕਰ ਬਣ ਕੇ ਰਹਿ ਗਿਆ, ਕੋਈ ਪੰਜਾਬ ਦਾ ਮੁੱਖ ਮੰਤਰੀ ਨਹੀਂ। ਇਹ ਮੈਂ ਸਮਝਦਾ ਕਿ ਜਿਹੜਾ ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ, ਕਾਂਗਰਸ ਹੈ, ਇਹ ਪੰਥ ਦੇ ਤੇ ਪੰਜਾਬ ਦੇ ਵਿਰੋਧੀ ਹੈ। ਜਿਹੜੇ ਸੁਖਬੀਰ ਸਿੰਘ ਬਾਦਲ ਹੋਰੀਂ ਹੈ, ਇਹ ਪੰਥ ਦੇ ਬਹੁਤ ਵੱਡੇ ਗੱਦਾਰ ਹੈ। 84 ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੈਨੂੰ ਵੀ ਬਲੂ ਸਟਾਰ ਤੋਂ ਕੁਝ ਦਿਨ ਪਹਿਲਾਂ NSA ਲਾਈ, ਦੇਸ਼ ਧਰੋਹੀ ਦੇ ਕੇਸ ਦਰਜ ਕੀਤੇ।
ਜਿਵੇਂ ਸੁਖਬੀਰ ਸਿੰਘ ਬਾਦਲ ਵੀ ਹੁਣ ਭਾਈ ਕਾਉਂਕੇ ਦੇ ਘਰੇ ਗਏ ਆ ਜੀ, ਧਰਮ ਪਤਨੀ ਉਹਨਾਂ ਨੂੰ ਮਿਲ ਕੇ ਆਏ ਆ।
Bhai gurdeep singh kaunke ਦੇ ਘਰੇ ਜਾਣਾ ਚਲੋ ਉਹਦੀ ਮਰਜ਼ੀ ਹੈ, ਪਰ ਉਹਦੀ ਆਤਮਾ ਮੈਨੂੰ ਨਹੀਂ ਪਤਾ ਕਿਵੇਂ ਮੰਨੀ, ਇਹ ਤਾਂ ਜ਼ਿੰਮੇਵਾਰ ਹੈ ਲੋਕ।
ਨਹੀਂ, ਮੌਜੂਦਾ ਸਰਕਾਰ ਨੂੰ ਕੀ ਹੈ ਜੀ, ਜਦੋਂ ਮਾਮਲਾ ਪਿਛਲੀਆਂ ਸਰਕਾਰਾਂ ਦੇ ਸਮੇਂ ਵਾਪਰਿਆ ਇਹ ਸਾਰਾ, ਉਹਨਾਂ ਦਾ ਜਿਵੇਂ ਉਹ ਸ਼ਹੀਦ ਹੋਏ ਜਾਂ ਉਹਨਾਂ ਨੂੰ ਫੜਿਆ ਗਿਆ, ਸਾਰੀ ਗੱਲਬਾਤ, ਤਾਂ ਇਹ ਮੌਜੂਦਾ ਸਰਕਾਰ ਕਿਉਂ ਟਾਲਾ ਵੱਟਦੀ ਹੈ?
ਬੰਦਿਆਂ ਨੂੰ ਰਿਹਾਈਆਂ ਵਾਲੇ ਲੈ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਮਾਮਲੇ ਜਦੋਂ ਇਹ ਡੇਰੇ ਵਾਲੇ ਨਾਲ ਖੜ੍ਹ ਸਕਦੇ ਆ, ਉਹਦੇ ਪੋਸਟਰਾਂ ਤੇ ਉਹਦੇ ਫਲੈਕਸ ਬੋਰਡਾਂ ਤੇ ਚਾਰ ਚਾਰ ਬੰਦੇ ਖੜ੍ਹਾ ਸਕਦੇ ਆ, ਇਹਨਾਂ ਤੋਂ ਆਸ ਨਹੀਂ ਕੀਤੀ ਜਾ ਸਕਦੀ। ਜਿਵੇਂ ਇਕੱਲੇ bhana sidhu ਦੇ ਨਾਲ ਨਾਲ ਇੱਕ SSP ਬਿਆਨ ਦੇ ਰਿਹਾ ਜੀ ਗੋਲੀ ਚਲਾਓ ਮੈਂ ਆਪੇ ਜ਼ਿੰਮੇਵਾਰ ਹਾਂ, ਗਿੱਟਿਆਂ 'ਚ ਮਾਰੋ, ਗੈਂਗਸਟਰਾਂ ਨੂੰ ਕਹਿ ਕੇ ਵੀ ਇਹ ਗੋਲੀਆਂ ਨਾਲ ਮਾਰਿਆ ਜਾ ਰਿਹਾ, ਮੁਕਾਬਲੇ ਬਣਾਏ ਜਾ ਰਹੇ ਆ। ਇਸੇ ਤਰ੍ਹਾਂ ਜੇ bhana sidhu ਦੀ ਕੋਈ ਗੱਲ ਸੀ ਤਾਂ ਉਹਦੀ ਜਨਤਕ ਕੀਤੀ ਜਾਵੇ। ਕੋਈ ਐਡੀ ਗੱਲ ਤਾਂ ਹੈ ਨਹੀਂ ਸੀ ਵੀ ਉਹਨੂੰ ਕੁੱਟਮਾਰ ਕੀਤੀ ਜਾਵੇ, ਉਹਦੇ ਤੇ ਕੇਸ ਪੈ ਜਾਣ, ਜੇਲ੍ਹਾਂ 'ਚੋਂ ਪੈ ਜਾਣ।
ਘਬਰਾਹਟ 'ਚ ਆ ਕੇ ਇਹ ਨਜਾਇਜ਼ ਫੜਾ ਫੜਾਈ, ਕਦੇ ਗੈਂਗਸਟਰਾਂ 'ਤੇ ਗੋਲੀ ਚਲਾ ਦਿਓ, ਕਦੇ ਸਿੱਖਾਂ ਦੇ ਮੁੰਡਿਆਂ ਨੂੰ ਕਿਵੇਂ ਨਾ ਕਿਵੇਂ ਢੰਗ ਨਾਲ ਕੁਚਲਣ 'ਤੇ ਲੱਗੀ ਹੈ। ਆਪਣੇ ਪੱਲੇ ਉਹਨਾਂ ਦੇ ਕੁਛ ਹੈ ਹੀ ਨਹੀਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ punjabi lok channel ਦੇ ਨਾਲ। ਅਸੀਂ ਪੰਥਕ ਮਸਲਿਆਂ ਤੇ ਭਾਈ ਗੁਰਦੀਪ ਸਿੰਘ ਬਠਿੰਡਾ ਜੀ, ਜੋ ਯੂਨਾਈਟਿਡ akali dal ਦੇ ਚੇਅਰਮੈਨ ਨੇ ਤੇ ਪੰਥਕ ਆਗੂ ਨੇ, ਉਹਨਾਂ ਤੋਂ ਸਮਝਾਂਗੇ jathedar ਭਾਈ gurdeb singh kaunke ਜੀ ਵਾਲਾ ਮਸਲਾ, ਕੌਮੀ ਇਨਸਾਫ ਜਿਹੜਾ ਹੈਗਾ ਮਸਲਾ, ਜਾਂ ਨੌਜਵਾਨਾਂ ਜਿਹੜੀ ਫੜੋ ਫੜਾਈ ਹੈ bhana sidhu ਵਾਲਾ ਮਸਲਾ, ਤੇ ਇਹਨਾਂ ਦੀ ਜਿਹੜੀ ਦੀਰਘ ਦ੍ਰਿਸ਼ਟੀ ਤੋਂ ਆਪਾਂ ਇਹ ਚੀਜ਼ਾਂ ਨੂੰ ਜਾਣਾਂਗੇ। ਤੁਹਾਡਾ ਸਵਾਗਤ ਕਰਦੇ ਹਾਂ ਜੀ, ਆਖਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਧੰਨਵਾਦ ਜੀ ਭਾਈ ਸੁਰਿੰਦਰਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੋਂ ਜਿਵੇਂ ਕੌਮੀ ਇਨਸਾਫ ਜਿਹੜਾ ਮੋਰਚਾ ਹੈਗਾ, ਤੁਸੀਂ ਲਗਾਤਾਰ ਉਹ 'ਚ ਅਗਵਾਈ ਦੇ ਰਹੇ ਹੋ, ਉੱਥੇ ਹਾਜ਼ਰੀਆਂ ਭਰ ਰਹੇ ਹੋ, ਤਾਂ ਕਿਵੇਂ ਲੱਗਦਾ ਮੌਜੂਦਾ ਸਮੇਂ 'ਚ ਤੁਹਾਨੂੰ?
ਜਿੱਥੋਂ ਤੱਕ ਕੌਮੀ ਇਨਸਾਫ ਮੋਰਚੇ ਦੀ ਹਾਲਤ ਦੇ ਸੰਬੰਧ 'ਚ ਮੈਂ ਸਮਝਦਾ ਕਿ ਇੱਕ ਬੜਾ ਸਫਲ ਮੋਰਚਾ ਹੈ।
ਹੂੰ ਹੂੰ
ਇੱਕ ਸਾਲ ਤੋਂ ਵੱਧ 13ਵਾਂ ਮਹੀਨਾ ਚੱਲ ਰਿਹਾ ਅੱਜ, ਇੱਕ ਸਾਲ ਇੱਕ ਮਹੀਨਾ ਹੋਣ ਵਾਲਾ ਹੈ। ਲਗਾਤਾਰ ਇੱਕ ਧਰਨਾ ਦਿਨ ਰਾਤ 24 ਘੰਟਿਆਂ ਦਾ ਚੱਲਣਾ ਕੋਈ ਛੋਟੀ ਗੱਲ ਨਹੀਂ, ਅਤੇ ਕਦੇ ਵੀ ਉੱਥੇ ਸੈਂਕੜਿਆਂ ਬੰਦਿਆਂ ਤੋਂ ਘੱਟ ਰਾਤ ਨੂੰ ਵੀ ਨਹੀਂ ਰਹੇ।
ਹੂੰ
ਦਿਨੇ ਬਹੁਤ ਵੱਡੇ ਵੱਡੇ ਇਕੱਠ ਵੀ ਹੋਏ, 26 ਜਨਵਰੀ ਨੂੰ, 15 ਅਗਸਤ ਨੂੰ, ਅਤੇ ਮਾਰਚ ਹੋਏ ਬਹੁਤ ਵੱਡੇ। ਪਰ ਮੈਨੂੰ ਇਹ ਗੱਲ ਬੜੇ ਅਫਸੋਸ ਨਾਲ ਕਹਿਣੀ ਪੈਂਦੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਆਪਣੇ ਆਪ ਨੂੰ ਬੜਾ ਜਮਹੂਰੀਅਤ, ਲੋਕ ਰਾਜੀ ਕਦਰਾਂ ਕੀਮਤਾਂ ਦੀ ਗੱਲ ਕਰਦਾ ਸੀ ਬਣਨ ਤੋਂ ਪਹਿਲਾਂ, ਉਹਨੇ ਅੱਜ ਤੱਕ ਕੌਮੀ ਇਨਸਾਫ ਮੋਰਚੇ ਦੀ ਗੱਲ ਸੁਣਨ ਨੂੰ ਵੀ ਕਦੇ ਕੋਈ ਲੋੜ ਨਹੀਂ ਸਮਝੀ।
ਜੀ।
ਉੱਥੇ ਜੇ ਅਸੀਂ ਇੱਕ ਸਾਲ 'ਚ ਵੇਖੀਏ ਤਾਂ ਲੱਖਾਂ ਬੰਦੇ ਗਏ। ਇੱਕ ਬੜੀ ਜਾਇਜ਼ ਗੱਲ ਹੈ ਜਿਹੜੀ ਕੌਮੀ ਇਨਸਾਫ ਮੋਰਚੇ ਦੀ ਮੰਗ ਹੈ ਕਿ ਸਾਡੇ ਜਿਹੜੇ ਬੰਦੀ ਸਿੱਖ ਆ ਉਹਨੂੰ ਰਿਹਾ ਕੀਤਾ ਜਾਵੇ, ਜਿਹੜਿਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ।
ਹੂੰ
ਇਹਦਾ ਮੋਰਚਾ ਲੱਗਣਾ ਨਹੀਂ ਚਾਹੀਦਾ ਇਹਨਾਂ ਮਾਮਲਿਆਂ 'ਤੇ, ਤਾਂ ਸਰਕਾਰ ਦੇ ਫਰਜ਼ ਬਣਦੇ ਆ ਜਿਹਦੀ ਸਜ਼ਾ ਪੂਰੀ ਹੋ ਜਾਏ ਉਹਨੂੰ ਰਿਹਾ ਕੀਤਾ ਜਾਵੇ। ਭਾਈ ਜਗਤਾਰ ਸਿੰਘ ਹਵਾਰਾ ਜੀ ਜਿਹੜੇ ਸਰਬੱਤ ਖਾਲਸਾ ਨੇ jathedar ਚੁਣੇ ਅਕਾਲ ਤਖਤ ਦੇ, ਉਹਨਾਂ ਦੇ ਉੱਤੇ ਦਿੱਲੀ ਦੇ ਵਿੱਚ ਕੋਈ ਕੇਸ ਨਹੀਂ।
ਜੀ।
ਅਦਾਲਤਾਂ ਨੇ ਹੁਕਮ ਕੀਤਾ ਪੰਜਾਬ ਸਰਕਾਰ ਨੂੰ ਕਿ ਉਹਨਾਂ ਦੇ ਜੋ ਦਿੱਲੀ ਸਰਕਾਰ ਨੇ ਉਹਨੂੰ ਪੰਜਾਬ 'ਚ ਲਿਆਂਦਾ ਜਾਵੇ। ਪੰਜਾਬ ਦੀ ਸਰਕਾਰ ਉਹਨਾਂ ਦੇ ਅਦਾਲਤਾਂ ਦੇ ਹੁਕਮ ਮੰਨਣ ਤੋਂ ਵੀ ਇਨਕਾਰੀ ਹੈ।
ਹੂੰ
ਇਹਨੂੰ ਅਸੀਂ ਕਿਵੇਂ ਕਹੀਏ ਵੀ ਇਹ ਜਮਹੂਰੀ ਅਤੇ ਕਾਨੂੰਨ ਦੇ ਰਾਜ ਦੇ ਵਿੱਚ ਵਿਸ਼ਵਾਸ ਰੱਖਦੇ ਆ?
ਹੂੰ
ਕਾਰਨ ਉਹਦਾ ਇੱਕੋ ਹੀ ਹੈ, ਇੱਕ ਪੋਲੀਟੀਕਲ ਕਾਰਨ ਹੈ। ਉਹ ਪੋਲੀਟੀਕਲ ਕਾਰਨ ਇਹ ਹੈ ਵੀ ਜੇ ਜਗਤਾਰ ਸਿੰਘ ਹਵਾਰਾ ਜੀ ਪਰੋਲ 'ਤੇ ਆਉਂਦੇ ਆ, ਰਿਹਾ ਹੁੰਦੇ ਆ, ਤਾਂ ਨੌਜਵਾਨਾਂ ਦਾ ਬਹੁਤ ਵੱਡਾ ਅਤੇ ਸਮੁੱਚੇ ਪੰਥ ਦਾ, ਸਮੁੱਚੇ ਸੰਤ ਸਮਾਜ ਦਾ ਬਹੁਤ ਵੱਡਾ ਸਹਿਯੋਗ ਮਿਲੇਗਾ।
ਹੂੰ
ਮੈਂ ਸਮਝਦਾ ਕਿ jathedar ਹਵਾਰਾ ਜੀ ਇੱਕ ਯੋਗ ਆਗੂ ਹੈ। ਉਹ ਸਭ ਨੂੰ ਨਾਲ ਲੈ ਕੇ ਚੱਲ ਕੇ ਅੱਜ ਦੇ ਹਾਲਾਤ ਜੋ ਪੰਜਾਬ ਦੇ ਪੰਥ ਦੇ ਉਹ ਚੋਂ ਕੱਢਣ ਦੇ ਸਮਰੱਥ ਹੈ। ਇਹੀ ਡਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਹੈ।
ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਤੇ ਭਰੋਸੇ ਨਾਲ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੋਰਚਾ ਹੋਰ ਬਹੁਤ ਤਕੜੀ ਤਰ੍ਹਾਂ ਤੇਜ਼ੀ ਨਾਲ ਵਧੇਗਾ ਤੇ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ, ਕਿਸਾਨ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸੰਤ ਸਮਾਜ ਨਾਲ ਵਿਚਾਰ ਵਟਾਂਦਰਾ ਕਰਕੇ ਕੋਈ ਅਜਿਹਾ ਪ੍ਰੋਗਰਾਮ ਦੇਵਾਂਗੇ ਜਿਹਦੇ ਨਾਲ ਭਗਵੰਤ ਸਿੰਘ ਮਾਨ ਦੀਆਂ ਸਰਕਾਰ ਦੀਆਂ ਜੜ੍ਹਾਂ ਹੱਲਣ ਤੇ ਦਿੱਲੀ ਸਰਕਾਰ ਦੀਆਂ ਵੀ ਜੜ੍ਹਾਂ ਹੱਲਣ, ਕਿਉਂਕਿ ਦੋਹੇ ਸਰਕਾਰਾਂ ਸਿੱਖਾਂ ਦੇ ਮਾਮਲੇ 'ਚ ਇੱਕੋ ਜਿਹੀਆਂ ਹੀ ਹਨ। ਜੇ ਅਸੀਂ ਗੱਲ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਰੀਏ, ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾਈ ਬਾਰੇ kendra sarkar ਨੇ ਲਿਖ ਦਿੱਤਾ, ਪਰ ਕੇਜਰੀਵਾਲ ਦੀ ਸਰਕਾਰ ਨੇ ਉਹਦੀ ਰਿਹਾਈ ਨੂੰ ਜਿਹੜੀ ਇੱਕ ਬੋਰਡ ਬਹਿੰਦਾ ਹੈ ਕੈਦੀਆਂ ਦੀ ਰਿਹਾਈ ਲਈ, ਉਹਦੇ 'ਚ ਪਹਿਲਾਂ ਇੱਕ ਸਾਲ ਭਰ ਉਹ ਲਮਕਾਈ ਗਏ ਵੀ ਅਸੀਂ ਅਗਲੀ ਮੀਟਿੰਗ 'ਚ ਕਰਾਂਗੇ, ਇਹ 'ਚ ਕਰਾਂਗੇ, ਹੁਣ ਉਹਨੂੰ ਰੱਦ ਕਰਤਾ। ਕੇਜਰੀਵਾਲ ਵੀ ਜਿਹੜਾ ਸਿੱਖਾਂ ਦਾ ਬਹੁਤ ਵੱਡਾ ਤੇ ਪੰਜਾਬ ਦਾ ਬਹੁਤ ਵੱਡਾ ਵਿਰੋਧੀ ਹੈ। ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਇੱਕ ਉਹਦਾ ਵਰਕਰ ਬਣ ਕੇ ਰਹਿ ਗਿਆ, ਕੋਈ ਪੰਜਾਬ ਦਾ ਮੁੱਖ ਮੰਤਰੀ ਨਹੀਂ। ਇਸ ਲਈ ਸਾਨੂੰ ਕੇਜਰੀਵਾਲ ਦੀ ਸਰਕਾਰ ਨਾਲ, bhagwant mann ਦੀ ਸਰਕਾਰ ਨਾਲ ਤੇ ਜਿਹੜੇ ਦਿੱਲੀ ਦੀ ਕੇਂਦਰ ਦੀ ਸਰਕਾਰ ਆ, ਤਿੰਨਾਂ ਸਰਕਾਰਾਂ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਲੜਨਾ ਪੈਣਾ। ਅਸੀਂ ਉਹਦੇ ਲਈ ਬੜੀ ਗੰਭੀਰਤਾ ਨਾਲ ਯਤਨ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਸਫਲ ਹੋਵਾਂਗੇ। ਧੰਨਵਾਦ ਜੀ।
ਤੇ ਜਿਹੜਾ akali dal ਦਾ ਪ੍ਰੇਮ ਹੁਣ ਕਦੇ ਕਦੇ ਦਿਖਾਈ ਦਿੰਦਾ, ਸੁਖਬੀਰ ਸਿੰਘ ਬਾਦਲ ਦਾ ਜਾਂ ਮਜੀਠੀਆ ਦਾ ਬਿਆਨ ਆਉਂਦਾ bandi ਸਿੰਘਾਂ ਦੇ ਮਸਲੇ ਤੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਬਿਆਨਾਂ ਨੂੰ?
ਇਹ ਬਿਆਨਾਂ ਨੂੰ ਤਾਂ ਮੈਨੂੰ ਲੱਗਦਾ ਵੀ ਕੋਈ ਪੰਜਾਬ ਦਾ ਇੱਕ ਵੀ ਬੰਦਾ ਭੁਲੇਖੇ 'ਚ ਨਹੀਂ। ਅੰਮ੍ਰਿਤਪਾਲ ਸਿੰਘ ਦੇ ਫੜਨ ਤੋਂ ਪਹਿਲਾਂ ਮਜੀਠੀਆ ਰੋਜ਼ ਬੋਲਦਾ ਸੀ ਵੀ ਇਹਨੂੰ ਕਿਉਂ ਨਹੀਂ ਫੜਿਆ ਜਾ ਰਿਹਾ, ਕਿਉਂ ਨਹੀਂ ਕੀਤਾ ਜਾ ਰਿਹਾ। ਉਸ ਤੋਂ ਪਹਿਲਾਂ ਜਦੋਂ ਅਕਾਲੀ ਸਰਕਾਰ ਸੀ, 15 ਸਾਲ ਅਕਾਲੀ ਦੀ ਸਰਕਾਰ ਰਹੀ, ਉਹ ਲਿਖ ਕੇ ਦਿੰਦੇ ਰਹੇ ਆ ਵੀ ਇਹਨਾਂ ਬੰਦਿਆਂ ਦੇ ਬਾਹਰ ਆਉਣ ਨਾਲ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਜਾਏਗਾ। ਅੱਜ ਜੇ ਉਹ ਕੋਈ ਇਹੋ ਜਿਹੀਆਂ ਗੱਲਾਂ ਕਰ ਰਹੇ ਹਨ ਤਾਂ ਮੈਨੂੰ ਸਮਝਦਾ ਕਿ ਉਹ ਐਵੇਂ ਇੱਕ ਡਰਾਮਾ ਹਾਸੋਹੀਣੀਆਂ ਗੱਲਾਂ ਕਰ ਰਹੇ। ਡੇਰੇ ਵਾਲਿਆਂ ਨੂੰ, ਜਿੱਥੋਂ ਦੀ ਡੇਰੇ ਵਾਲੇ ਦੀ ਗੱਲ ਕਰੀਏ, ਪਹਿਲਾਂ akali dal ਦੀ ਸਰਕਾਰ ਨੇ ਉਹਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ, ਫਿਰ ਕਾਂਗਰਸ ਨੇ ਕੋਈ ਸਰਕਾਰ ਨੇ ਕਾਰਵਾਈ ਨਹੀਂ ਕੀਤੀ। ਜਿਹੜੀਆਂ ਸਿੱਟਾਂ ਸਰਕਾਰ ਨੇ ਬਣਾਈਆਂ ਸੀ ਉਹਨਾਂ ਨੇ ਉਹਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ 2 ਸਾਲ ਤੋਂ ਲੈ ਕੇ bhagwant mann ਨੂੰ 2 ਸਾਲ ਹੋ ਗਏ ਆ, ਉਹਨੇ ਵੀ ਉਹਦੀ ਫਾਈਲ ਹੀ ਨਹੀਂ ਕੱਢੀ ਉਹ 'ਤੇ ਕੇਸ ਚਲਾਉਣ ਦੀ। ਇਸ ਕਰਕੇ ਸਾਰਿਆਂ ਦੀ ਜੇ ਕੋਈ ਗੱਲ ਇਹ ਕਰਦੇ ਆ, ਇਹ ਮੈਂ ਸਮਝਦਾ ਕਿ ਜਿਹੜਾ ਆਮ ਆਦਮੀ ਪਾਰਟੀ ਹੈ, BJP ਹੈ, ਕਾਂਗਰਸ ਹੈ, ਇਹ ਪੰਥ ਦੇ ਤੇ ਪੰਜਾਬ ਦੇ ਵਿਰੋਧੀ ਹੈ। ਜਿਹੜੇ ਸੁਖਬੀਰ ਸਿੰਘ ਬਾਦਲ ਹੋਰੀ ਹੈ, ਇਹ ਪੰਥ ਦੇ ਬਹੁਤ ਵੱਡੇ ਗੱਦਾਰ ਹੈ। ਇਹਨੇ ਸ਼ਾਂਤਮਈ ਧਰਨੇ 'ਤੇ ਗੁਰੂ ਗ੍ਰੰਥ ਸਾਹਿਬ ਦੇ ਇਨਸਾਫ ਮੰਗਦੇ ਤੇ ਗੋਲੀਆਂ ਚਲਾਈਆਂ ਤੇ ਡੇਰੇ ਵਾਲੇ ਜੇ ਕਿਤੇ 10 ਬੰਦੇ ਵੀ ਬਹਿ ਜਾਂਦੇ ਸੀ, ਪਰ ਜਿੰਨੇ ਚਿਰ ਉਹਨਾਂ ਦੀ ਮਰਜ਼ੀ ਹੁੰਦੀ ਉਹ ਟ੍ਰੈਫਿਕ ਜਾਮ ਕਰਦੇ, ਗੱਡੀਆਂ ਜਾਮ ਕਰਦੇ ਤੇ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਸੀ। ਮੈਂ ਸਮਝਦਾ ਕਿ ਜੋ ਸੁਖਬੀਰ ਸਿੰਘ ਬਾਦਲ ਕਰ ਰਹੇ ਆ ਉਹਦਾ ਕੋਈ ਅਰਥ ਨਹੀਂ, ਨਾ ਉਹਦੇ ਬਿਆਨਾਂ ਦਾ ਅਰਥ ਹੈ ਤੇ ਇੱਥੋਂ ਤੱਕ ਕਿ ਉਹਦੀ ਪਾਰਟੀ ਵੀ ਉਹਦੇ ਬਿਆਨਾਂ ਨੂੰ ਸੀਰੀਅਸ ਨਹੀਂ ਲੈਂਦੀ। ਧੰਨਵਾਦ ਜੀ।
ਤੇ ਜਿਹੜਾ bhai gurdeep singh kaunke ਵਾਲਾ ਮਸਲਾ ਹੈਗਾ ਜੀ, ਕਾਫੀ ਸਮੇਂ ਬਾਅਦ ਜਿਹੜਾ ਹੈਗਾ 30 ਸਾਲ ਤੋਂ ਵੱਧ ਸਮਾਂ ਹੋ ਗਿਆ ਵੀ ਉਹ ਮਸਲਾ ਲਟਕ ਰਿਹਾ ਸੀ। ਹੁਣ ਜਿਹੜਾ ਹਾਈਲਾਈਟ ਹੋਇਆ ਮਸਲਾ, ਇਹ ਮਸਲੇ ਨੂੰ ਸਾਰੇ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਜਦੋਂ ਤੱਕ ਗੱਲ ਆ ਵੀ ਇੱਕ ਆਮ ਗੱਲ ਕੀਤੀ ਜਾ ਰਹੀ ਵੀ 30 ਸਾਲ ਕਿਉਂ ਚੁੱਪ ਰਹੇ, ਇਹ ਗੱਲ ਵੀ ਪੂਰੀ ਤਰ੍ਹਾਂ ਸਹੀ ਨਹੀਂ ਕਿਉਂਕਿ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਭਾਈ gurdeb singh kaunke ਦਾ ਕੇਸ ਸੀ, ਮੈਂ ਕੁਛ ਸੱਜਣਾ ਨਾਲ, ਕੁਛ ਪੁਲਿਸ ਵਰਕਰਾਂ ਨਾਲ, ਪੁਲਿਸ ਅਤੇ ਮੁਲਾਜ਼ਮਾਂ ਨਾਲ, ਅਫਸਰਾਂ ਨਾਲ ਕੁਛ ਗੱਲ ਕੀਤੀ ਉਹ ਕੇਸ ਦੀ ਸਾਰੀ ਸੱਚਾਈ ਕੱਢੀ ਕਿਉਂਕਿ RN Kumar ਲਾਪਤਾ ਲੋਕਾਂ ਦੀ ਅੰਕੜੇ ਇਕੱਠੇ ਕਰਨ ਲਈ ਉਹਨੇ ਇੱਕ ਲਾਪਤਾ ਕਮੇਟੀ ਬਣਾਈ ਸੀ, ਮੈਂ ਵੀ ਉਹਦਾ ਮੈਂਬਰ ਸੀ।
ਜੀ, ਜੀ। ਜੀ, ਅੱਛਾ ਜੀ।
ਅਸੀਂ ਉਹ ਰਿਪੋਰਟ ਅਖਬਾਰ ਦੇ ਵਿੱਚ ਛਾਪੀ, ਅੱਖਰ ਅੱਖਰ ਉਹ ਸਾਰਾ ਛਾਪਿਆ ਵੀ ਇਸ ਤਰ੍ਹਾਂ ਉਹਨੂੰ ਚੱਕਿਆ, ਇਸ ਤਰ੍ਹਾਂ ਉਹਦਾ ਕਤਲ ਕੀਤਾ, ਇੱਥੇ ਸਿੱਟਿਆ ਗਿਆ। ਉਸ ਤੋਂ ਬਾਅਦ ਜਿਹੜਾ ਦਰਸ਼ਨ ਸਿੰਘ ਹਠੂਰ ਸਾਡੀ ਲਿਖਤ ਤੋਂ ਬਾਅਦ ਉਹਨੇ ਉਹ ਕਾਰਵਾਈ ਕਿਹਾ ਵੀ ਹਾਂ ਮੈਂ ਵੀ ਇਹਦਾ ਗਵਾਹ ਹਾਂ, ਮੈਨੂੰ ਵੀ ਇਸ ਗੱਲ ਦਾ ਪਤਾ ਹੈ, ਸੱਚੀ ਹੈ। ਉਹਨੇ ਅਖਬਾਰ ਪੜ੍ਹ ਕੇ, ਅਖਬਾਰ ਹੱਥ 'ਚ ਪੜ੍ਹ ਕੇ ਉਹ ਲੁਧਿਆਣੇ ਇੱਕ ਮਨੁੱਖੀ ਅਧਿਕਾਰਾਂ ਦੀ ਮੀਟਿੰਗ ਸੀ, ਉਹਦੇ 'ਚੋਂ ਬੋਲਿਆ ਸੀ। ਉਸ ਤੋਂ ਬਾਅਦ ਅਸੀਂ ਕਾਫੀ ਪਹਿਲ ਕਦਮੀ ਕਰਕੇ ਪੰਜ ਸੱਤ ਜਿਹੜੇ ਪੰਥ ਦੇ ਲੀਡਰ ਸੀ ਉਹਨਾਂ ਨੂੰ ਇਕੱਠੇ ਕਰਕੇ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲੇ, ਕਮਿਸ਼ਨ ਅਸੀਂ ਬਣਾਇਆ ਸਾਡੀ ਮੰਗ ਦੇ ਉੱਤੇ ਕਮਿਸ਼ਨ ਬਣਾਇਆ ਗਿਆ।
ਜੀ।
ਇਸ ਤੋਂ ਅੱਗੇ ਜਿਹੜੀ ਕਮਿਸ਼ਨ ਦੀ ਰਿਪੋਰਟ ਆ ਉਸ ਤਿਆਰ ਕਰਨ ਦੇ ਵਿੱਚ ਵੀ ਅਸੀਂ ਲਗਾਤਾਰ ਉਹਦੇ 'ਚ ਹਿੱਸਾ ਪਾਇਆ, ਲਗਾਤਾਰ ਉਹਨੂੰ ਤਿਆਰ ਕਰਨ 'ਚ ਉਹਦੀ ਮਦਦ ਕੀਤੀ। ਕਈ ਵਾਰ ਕਈ ਮਤਿਆਂ 'ਚ ਕਈ ਮੁਜ਼ਾਹਰੇ ਵੀ ਕੀਤੇ, ਰੋਸ ਮਾਰਚ ਵੀ ਕੀਤੇ, ਬਾਦਲ ਸਰਕਾਰ 'ਚ ਵੀ, ਕੈਪਟਨ ਸਰਕਾਰ ਤੋਂ ਵੀ ਮੰਗ ਕੀਤੀ ਕਿ ਇਹ ਰਿਪੋਰਟ ਜਨਤਕ ਵੀ ਕੀਤੀ ਜਾਵੇ ਅਤੇ ਕਾਰਵਾਈ ਵੀ ਕੀਤੀ ਜਾਵੇ, ਪਰ ਸੁਣੀ ਨਹੀਂ। ਹੁਣ ਕੁਦਰਤੀ ਤੌਰ 'ਤੇ ਮੈਂ ਸਮਝਦਾ ਕਿ ਭਾਈ gurdeb singh kaunke ਆ ਜਿਹੜੇ, ਉਹ ਬਹੁਤ ਭਜਨ ਬੰਦਗੀ ਵਾਲੇ, ਬੜੇ ਜਾਬਤਾ ਸਿੱਖਾਂ ਦੇ ਬੜੇ ਵੱਡੇ ਜਰਨੈਲ ਸੀ। ਸਾਨੂੰ ਇਹ ਮਹਿਸੂਸ ਹੁੰਦਾ ਸੀ ਕਿ ਸੰਤ ਜਰਨੈਲ ਸਿੰਘ ਦਾ ਉਹ ਜਿਹੜਾ ਘਾਟਾ ਹੈ ਭਾਵੇਂ ਪੂਰਾ ਤਾਂ ਨਹੀਂ ਹੋ ਸਕਦਾ, ਪਰ ਉਹਦੇ ਲਈ ਉਹ ਪੂਰਾ ਕਰਨ ਦੇ ਯਤਨਸ਼ੀਲ ਸੀ। ਉਹਨਾਂ ਦੀ ਸ਼ਖਸੀਅਤ ਸੰਤ ਜਰਨੈਲ ਸਿੰਘ ਨਾਲ ਮਿਲਦੀ ਜੁਲਦੀ ਸੀ। ਮੈਂ ਇਹਦੇ ਬਾਰੇ ਹੋਰ ਵੀ ਸਪਸ਼ਟ ਕਰਾਂ ਕਿ ਜਦੋਂ 84 ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਮੈਨੂੰ ਵੀ ਬਲੂ ਸਟਾਰ ਤੋਂ ਕੁਝ ਦਿਨ ਪਹਿਲਾਂ NSA ਲਾਈ, ਦੇਸ਼ ਧਰੋਹੀ ਦੇ ਕੇਸ ਦਰਜ ਕੀਤੇ। ਅਸੀਂ ਕਾਫੀ ਸਮਾਂ ਲੰਬੇ ਇਕੱਠੇ ਚੱਕੀਆਂ 'ਚ ਰਹੇ।
ਅੱਛਾ ਜੀ।
ਮੇਰੇ ਨਾਲ ਦੀ ਚੱਕੀ ਸੀ ਅਤੇ ਉਹਨਾਂ ਦੇ ਜੀਵਨ ਤੋਂ ਮੈਂ ਬਹੁਤ ਪ੍ਰਭਾਵਿਤ ਸੀ। ਜੋ 86 ਦਾ ਸਰਬੱਤ ਖਾਲਸਾ ਹੋਇਆ, ਮੈਂ ਹੀ ਆ ਕੇ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਉਹਨਾਂ ਦੇ ਜੀਵਨ ਬਾਰੇ ਦੱਸਿਆ। ਅਸੀਂ ਕਈ ਮਹੀਨੇ ਨਾਲ ਨਾਲ ਸਾਡੀ ਚੱਕੀ 'ਤੇ ਰੋਜ਼ਾਨਾ ਹੀ ਵਿਚਾਰ ਵਟਾਂਦਰਾ ਹੁੰਦਾ ਸੀ। ਇਸ ਕਰਕੇ ਅਸੀਂ ਆਪਣਾ ਫਰਜ਼ ਸਮਝ ਕੇ ਉਸ ਕੇਸ ਨੂੰ ਚੱਕਿਆ, ਉਹਦਾ ਕਮਿਸ਼ਨ ਬਣਵਾਇਆ, ਉਸ ਕਮਿਸ਼ਨ ਦੀ ਰਿਪੋਰਟ ਜਾਰੀ ਕੀਤੀ। ਹੁਣ ਵੀ ਇੱਕ ਕਮੇਟੀ ਬਣੀ ਹੈ 11 ਮੈਂਬਰੀ ਕਿ ਜਿਨ੍ਹਾਂ ਨੇ ਭਾਈ gurdeb singh kaunke ਦਾ ਕਤਲ ਕੀਤਾ, ਉਹਨਾਂ ਦੇ ਉੱਤੇ ਮੁਕੱਦਮੇ ਦਰਜ ਕੀਤੇ ਜਾਣ ਤੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ।
ਹੂੰ
ਤੇ ਜਿਹੜੀਆਂ ਸਰਕਾਰਾਂ ਪਿਛਲੇ ਸਮੇਂ 'ਚ ਉਹ ਫਾਈਲ ਨੂੰ ਨੱਪ ਕੇ ਬੈਠੀਆਂ ਰਹੀਆਂ ਜਾਂ ਰੱਦ ਕੀਤੀ, ਪ੍ਰਕਾਸ਼ ਸਿੰਘ ਬਾਦਲ ਨੇ ਜੋ ਤਿਵਾੜੀ ਦੀ ਕਮਿਸ਼ਨ ਸੀ ਉਹਦੀ ਰਿਪੋਰਟ ਰੱਦ ਕੀਤੀ, ਉਹਨਾਂ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਕੈਪਟਨ ਵੀ ਉਹਦੇ ਲਈ ਜ਼ਿੰਮੇਵਾਰ ਉਹ ਰਿਪੋਰਟ 'ਤੇ ਕਾਰਵਾਈ ਕਰਨ ਦਾ। ਤੇ ਅੱਜ ਤੋਂ 2 ਸਾਲ ਹੋ ਗਏ, ਕਿਸੇ ਕਤਲ ਲਈ 2 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ, ਇਹ ਤਾਂ ਇੱਕ 5 ਮਿੰਟਾਂ ਦਾ ਕੰਮ ਹੈ। ਭਗਵੰਤ ਸਿੰਘ ਮਾਨ ਨੂੰ ਚਾਹੀਦਾ ਕਿ ਤੁਰੰਤ ਉਹਦਾ FIR ਕੱਟਣ, ਉਹਦੀ ਤਫਤੀਸ਼ ਦੇਣ, ਉਹਦੀ ਸਿੱਟ ਬਣਾਉਣ, ਜਿਹੜੇ ਦੋਸ਼ੀ ਆ ਉਹਨਾਂ 'ਤੇ ਕਾਰਵਾਈ ਹੋਵੇ। ਪਰ ਸਰਕਾਰ ਇਸ ਤੋਂ ਉੱਤੋਂ ਵੀ ਟਾਲਾ ਵੱਟ ਰਹੀ ਹੈ, ਜਿਹੜੀ ਕੋਈ ਅਜੇ ਤੱਕ ਕਮੇਟੀ ਨੇ ਕਈ ਮੀਟਿੰਗਾਂ ਕੀਤੀਆਂ, ਦਿੱਲੀ ਕਮੇਟੀ ਨੇ ਵੀ ਕੀਤੀਆਂ, ਹਰਿਆਣਾ ਕਮੇਟੀ ਨੇ ਵੀ ਕੀਤੀਆਂ, ਵੱਡੇ ਇਕੱਠ ਹੋਏ, ਅਕਾਲ ਤਖਤ ਤੇ ਪੰਥਕ ਜਥੇਬੰਦੀਆਂ ਦਾ ਇਕੱਠ ਹੋਇਆ। ਅੱਜ ਤੱਕ ਭਗਵੰਤ ਸਿੰਘ ਮਾਨ ਦਾ ਇਹਦੇ ਬਾਰੇ ਉਹ ਸਰਕਾਰ ਦਾ ਜਾਂ ਜਿਹੜੇ ਸੰਬੰਧਿਤ ਅਫਸਰ ਆ ਉਹਨਾਂ ਦਾ ਕੋਈ ਵੀ ਇਸ ਪਾਸੇ ਧਿਆਨ ਨਹੀਂ ਗਾ। ਮੈਨੂੰ ਇਹ ਲੱਗਦਾ ਵੀ ਉਹ ਟਾਲ ਮਟੋਲ 'ਤੇ ਹੀ ਅਜੇ ਬੈਠੇ।
ਨਹੀਂ, ਮੌਜੂਦਾ ਸਰਕਾਰ ਨੂੰ ਕੀ ਹੈ ਜੀ, ਜਦੋਂ ਮਾਮਲਾ ਪਿਛਲੀਆਂ ਸਰਕਾਰਾਂ ਦੇ ਸਮੇਂ ਵਾਪਰਿਆ, ਇਹ ਸਾਰਾ ਉਹਨਾਂ ਦਾ ਜਿਵੇਂ ਉਹ ਸ਼ਹੀਦ ਹੋਏ ਜਾਂ ਉਹਨਾਂ ਨੂੰ ਫੜਿਆ ਗਿਆ, ਸਾਰੀ ਗੱਲਬਾਤ, ਤਾਂ ਇਹ ਮੌਜੂਦਾ ਸਰਕਾਰ ਕਿਉਂ ਟਾਲਾ ਵੱਟਦੀ ਹੈ ਤੁਹਾਡੇ ਮੁਤਾਬਕ?
ਜਿੱਥੋਂ ਤੱਕ ਮੌਜੂਦਾ ਸਰਕਾਰ ਦਾ ਸੰਬੰਧ ਆ, ਸਰਦਾਰ ਭਗਵੰਤ ਸਿੰਘ ਮਾਨ, ਤੁਸੀਂ ਵੀ ਸੁਰਿੰਦਰਪਾਲ ਸਿੰਘ ਜੀ ਵਹਿੰਦੇ ਰਹੇ ਹੋਵੋਗੇ, ਜੇ ਬਰਗਾੜੀ ਮੋਰਚਾ ਲੱਗਿਆ ਰਿਹਾ, jathedar ਸੂਰਤ ਸਿੰਘ ਦਾ ਮੋਰਚਾ ਲੱਗਿਆ, ਉਹਦੇ ਘਰੇ ਜਾ ਕੇ ਕਹਿੰਦਾ ਰਿਹਾ, ਉਹਦੀਆਂ ਵੀਡੀਓ ਆ ਕਿ ਮੈਂ 24 ਘੰਟੇ 'ਚ ਹੱਲ ਕਰ ਦੂੰ।
ਹੂੰ ਹੂੰ ਜੀ ਜੀ।
ਬਰਗਾੜੀ ਆ ਕੇ ਕਹਿੰਦਾ ਰਿਹਾ ਜੇ ਸਾਡਾ ਸਮਾਂ ਆ ਗਿਆ ਅਸੀਂ 24 ਘੰਟੇ 'ਚ ਹੱਲ ਕਰ ਦਿਆਂਗੇ।
ਹੂੰ
ਮੈਨੂੰ ਜੋ ਮਹਿਸੂਸ ਹੁੰਦਾ ਹੈ ਕਿ ਭਗਵੰਤ ਸਿੰਘ ਮਾਨ ਨੇ ਉਹ ਕੀਤਾ ਤਾਂ ਨਹੀਂ, ਜਿਹੜਾ ਅੱਜ ਨਹੀਂ ਕਿਸੇ ਪਾਸੇ ਲਾ ਰਿਹਾ, ਉਹਦਾ ਕਾਰਨ ਪੁਲਿਸ ਅਫਸਰ ਹੈ।
ਜੀ।
ਪੁਲਿਸ ਅਫਸਰ ਇਹ ਡਰ ਰਹੇ ਹੈ ਕਿ ਜੇ ਅੱਜ ਕੋਈ ਇਹੀ ਕਾਰਵਾਈ ਹੁੰਦੀ ਹੈ, ਕਿਉਂਕਿ ਬਹੁਤ ਲੋਕ ਅਜਿਹੇ ਹਨ ਜਿਨ੍ਹਾਂ ਦੇ ਸਾਹਮਣੇ ਲੋਕਾਂ ਨੂੰ ਥਾਣੇ 'ਚੋਂ, CIA 'ਚੋਂ ਕਤਲ ਕੀਤਾ ਗਿਆ।
ਜੀ।
ਇਸੇ ਤਰ੍ਹਾਂ ਸਤਵੰਤ ਸਿੰਘ ਮਾਨਕ ਇੱਕ ਪੁਲਿਸ ਮੁਲਾਜ਼ਮ ਹੈ, ਉਹਨੇ 10-15 ਬੰਦਿਆਂ ਦੇ ਵਿਰੁੱਧ, ਵੱਡੇ ਅਫਸਰਾਂ ਦੇ ਵਿਰੁੱਧ ਐਫੀਡੇਵਿਟ ਦਿੱਤੇ ਕਿ ਮੈਂ CIA 'ਚ ਸੀ ਅਤੇ ਆਹ ਬੰਦੇ ਇੰਨੇ ਇੰਨੇ ਅਫਸਰਾਂ ਨੇ ਇੰਨੇ ਸਮੇਂ ਮਾਰੇ।
ਹੂੰ ਜੀ।
ਇਹ ਉਸ ਪਾਸੇ ਤੁਰਨਾ ਨਹੀਂ ਚਾਹੁੰਦੇ, ਕਿਉਂਕਿ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਉਹ ਕੋਈ ਜਮਹੂਰੀ ਸਿਸਟਮ ਨਾਲ ਨਹੀਂ ਚੱਲ ਰਹੀ। ਉਹ ਪੁਲਿਸ ਅਫਸਰਾਂ ਦੇ ਇਸ਼ਾਰਿਆਂ 'ਤੇ ਕਹਿ ਲਓ ਜਾਂ ਉਹਨਾਂ 'ਤੇ ਨਿਰਭਰ ਹੈ, ਉਹ ਕਿਸੇ ਗੱਲ ਸਿਰੇ ਨਹੀਂ ਲੱਗਣ ਦੇ ਰਹੇ। ਸਾਨੂੰ ਉਮੀਦ ਆ ਵੀ ਕੋਈ ਉਹਨੇ ਇਸ ਪਾਸੇ ਅਜੇ ਤੱਕ ਇਹ ਠੀਕ ਆ ਵੀ ਜਿਹੜਾ ਲੋਕਾਂ ਦਾ ਇਕੱਠ ਆ, ਲੋਕਾਂ ਦੀ ਸ਼ਕਤੀ ਹੈ, ਇਹਨੂੰ ਵੀ ਚੁੱਕਣਾ ਪਏਗਾ, ਕਿਉਂਕਿ ਇਸ ਮੁੱਦੇ ਦੇ ਉੱਤੇ, ਰਿਹਾਈਆਂ ਦੇ ਮੁੱਦਿਆਂ 'ਤੇ, ਪੰਥਕ ਮੁੱਦਿਆਂ 'ਤੇ, ਡੇਰੇ ਵਾਲੇ ਦੇ ਉੱਤੇ ਅਸੀਂ ਯਤਨਸ਼ੀਲ ਹਾਂ ਕਿ ਅਸੀਂ ਸਮੁੱਚੀਆਂ ਜਥੇਬੰਦੀਆਂ, ਪੰਥ ਦੀਆਂ ਵੀ, ਕਿਸਾਨ ਜਥੇਬੰਦੀਆਂ ਵੀ, ਇਸੇ ਤਰ੍ਹਾਂ ਹਿੰਦੂ ਜਥੇਬੰਦੀਆਂ ਵੀ, ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਸਾਰਿਆਂ ਨੂੰ ਇਕੱਠੇ ਕਰਕੇ ਪੰਜਾਬ 'ਚ ਇੱਕ ਐਡੀ ਵੱਡੀ ਲਹਿਰ ਖੜ੍ਹੀ ਕੀਤੀ ਜਾਵੇ ਜਿਹਦੇ ਸਰਕਾਰਾਂ ਦੇ ਗੋਡੇ ਟੇਕਣ ਲਈ ਮਜਬੂਰ ਹੋਣ।
ਹੂੰ ਜਿਵੇਂ ਸੁਖਬੀਰ ਸਿੰਘ ਬਾਦਲ ਵੀ ਹੁਣ ਭਾਈ ਕਾਉਂਕੇ ਦੇ ਘਰੇ ਗਏ ਆ ਜੀ, ਧਰਮ ਪਤਨੀ ਉਹਨਾਂ ਨੇ ਮਿਲ ਕੇ ਆਏ ਆ।
Bhai gurdeep singh kaunke ਦੇ ਘਰੇ ਜਾਣਾ ਚਲੋ ਉਹਦੀ ਮਰਜ਼ੀ ਹੈ, ਪਰ ਉਹਦੀ ਆਤਮਾ ਮੈਨੂੰ ਨਹੀਂ ਪਤਾ ਕਿਵੇਂ ਮੰਨੀ। ਇਹ ਤਾਂ ਜ਼ਿੰਮੇਵਾਰ ਹੈ ਲੋਕ। ਜੇ ਪ੍ਰਕਾਸ਼ ਸਿੰਘ ਬਾਦਲ ਤੋਂ ਵੱਡਾ ਅਗਵਾ ਕਿਹੜਾ ਜਿਹੜੇ ਨੇ ਐਸਐਸਪੀ ਨਾਲ ਗੱਲ ਕੀਤੀ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਧਰਨੇ 'ਤੇ ਬੈਠੇ ਬਾਬਾ ਜੋਗਿੰਦਰ ਸਿੰਘ ਜਿਹੜੇ ਉਸ ਸਮੇਂ ਯੂਨਾਈਟਿਡ akali dal ਦੇ ਪ੍ਰਧਾਨ ਸਨ, ਉਹਨਾਂ ਨੇ ਧਰਨਾ ਲਾਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਆ ਕੇ ਕਾਉਂਕੇ ਦੇ ਕੇਸ ਬਾਰੇ ਉਹਦੇ ਗੁੰਮਸ਼ੁਦਗੀ ਜਿਹੜੀ ਗੱਲ ਇਹਨਾਂ ਨੇ ਕਹੀ, ਉਹਦੇ ਵਿਰੋਧ 'ਚ ਧਰਨੇ 'ਤੇ ਬੈਠੇ। ਉਹਨੂੰ ਬਤੌਰ ਮੁੱਖ ਮੰਤਰੀ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ। ਇਹ ਗ੍ਰਹਿ ਮੰਤਰੀ ਤੌਰ 'ਤੇ ਇਹਨੂੰ ਕਾਰਵਾਈ ਕਰਨੀ ਚਾਹੀਦੀ ਸੀ। 15 ਸਾਲ ਉਹ ਤੋਂ ਬਾਅਦ ਇਹ ਸੱਤਾ 'ਚ ਰਹਿ ਗਏ ਤੇ 15 ਸਾਲ 'ਚ ਜੇ ਨਹੀਂ ਕੀਤਾ ਇਹਨਾਂ ਨੇ ਕੁਛ, ਤੇ ਅੱਜ ਤਾਂ ਐਵੇਂ ਇਹ ਜਿਵੇਂ ਆਪਾਂ ਦੇ ਹੁਣ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ। ਅਸਲ 'ਚ ਇਹਨਾਂ ਦੀਆਂ ਨੀਤਾਂ ਜਿਹੜੀਆਂ ਉਹੀ ਆ, ਕੋਈ ਹੋਰ ਨੀਤਾਂ ਬਦਲੀਆਂ ਨਹੀਂ ਇਹਨਾਂ ਦੀਆਂ ਪਾਲਿਸੀਆਂ ਵੀ, ਕਿਉਂਕਿ ਇਹ ਅਸਲ 'ਚ ਪੰਥ ਦੇ ਗੱਦਾਰ ਆ। ਬੰਦਿਆਂ ਨੂੰ ਰਿਹਾਈਆਂ ਵਾਲੇ ਲੈ ਲਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਮਾਮਲੇ ਜਦੋਂ ਇਹ ਡੇਰੇ ਵਾਲੇ ਨਾਲ ਖੜ੍ਹ ਸਕਦੇ ਆ, ਉਹਦੇ ਪੋਸਟਰਾਂ 'ਤੇ, ਉਹਦੇ ਫਲੈਕਸ ਬੋਰਡਾਂ 'ਤੇ ਚਾਰ ਚਾਰ ਬੰਦੇ ਖੜ੍ਹਾ ਸਕਦੇ ਆ, ਇਹਨਾਂ ਤੋਂ ਆਸ ਨਹੀਂ ਕੀਤੀ ਜਾ ਸਕਦੀ। ਪੰਥ 'ਚੋਂ ਨਿਖੜਿਆ, ਉਹਦੇ ਲਈ ਹੱਥ ਪੈਰ ਮਾਰ ਰਿਹਾ, ਇਸ ਤੋਂ ਵੱਧ ਇਹਨਾਂ ਦੇ ਉੱਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਅਖੀਰ ਵਿੱਚ ਆਪਾਂ ਸਿੰਘ ਸਾਹਿਬ ਗੱਲਬਾਤ ਕਰਾਂਗੇ, ਜਿਹੜੇ ਹੁਣ ਨੌਜਵਾਨ ਜਿਵੇਂ ਫੜੋ ਫੜਾਈ ਹੈਗੀ ਹੈ, ਜਿਵੇਂ bhana sidhu ਵਾਲਾ ਮਾਮਲਾ ਹੈਗਾ ਤੇ ਉਹਨਾਂ ਦੇ ਪਿੰਡ ਕਾਫੀ ਵੱਡਾ ਇਕੱਠ ਹੋਇਆ ਤੇ ਉਹਨਾਂ ਦੇ ਭਾਨੇ ਸਿੱਧੂ ਤੇ ਲਗਾਤਾਰ ਮਾਮਲੇ ਦਰਜ ਹੋ ਰਹੇ ਹੈ, ਤੁਸੀਂ ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਇਹ ਸਰਕਾਰ ਦੀ ਮੈਨੂੰ ਲੱਗਦਾ ਫੇਲ ਹੋ ਗਈ ਹੈ। ਜਿਵੇਂ ਇਕੱਲੇ bhana sidhu ਦੇ ਨਾਲ ਨਾਲ ਇੱਕ ਐਸਐਸਪੀ ਬਿਆਨ ਦੇ ਰਿਹਾ ਜੀ ਗੋਲੀ ਚਲਾਓ, ਮੈਂ ਆਪੇ ਜ਼ਿੰਮੇਵਾਰ ਹਾਂ, ਗਿੱਟਿਆਂ 'ਚ ਮਾਰੋ, ਗੈਂਗਸਟਰਾਂ ਨੂੰ ਕਹਿ ਕੇ ਵੀ ਗੋਲੀਆਂ ਨਾਲ ਮਾਰਿਆ ਜਾ ਰਿਹਾ, ਮੁਕਾਬਲੇ ਬਣਾਏ ਜਾ ਰਹੇ ਆ।
ਹੂੰ ਹੂੰ
ਇਸੇ ਤਰ੍ਹਾਂ ਜੇ bhana sidhu ਦੀ ਕੋਈ ਗੱਲ ਸੀ ਤਾਂ ਉਹਦੀ ਜਨਤਕ ਕੀਤੀ ਜਾਵੇ।
ਹੂੰ
ਕੋਈ ਐਡੀ ਗੱਲ ਤਾਂ ਹੈ ਨਹੀਂ ਸੀ ਵੀ ਉਹਨੂੰ ਕੁੱਟਮਾਰ ਕੀਤੀ ਜਾਵੇ, ਉਹਦੇ 'ਤੇ ਕੇਸ ਪਾਏ ਜਾਣ, ਜੇਲ੍ਹਾਂ 'ਚੋਂ ਪਾਏ ਜਾਣ। ਮੈਂ ਸਮਝਦਾ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਜਿੱਥੇ ਕੋਈ ਗੱਲ ਕਰਦਾ ਉਸ ਘਬਰਾਹਟ 'ਚ ਆਉਂਦੇ ਆ, ਘਬਰਾਹਟ 'ਚ ਆ ਕੇ ਇਹ ਨਜਾਇਜ਼ ਫੜਾ ਫੜਾਈ, ਕਦੇ ਗੈਂਗਸਟਰਾਂ 'ਤੇ ਗੋਲੀ ਚਲਾ ਦਿਓ, ਕਦੇ ਸਿੱਖਾਂ ਦੇ ਮੁੰਡਿਆਂ ਨੂੰ ਕਿਵੇਂ ਨਾ ਕਿਵੇਂ ਢੰਗ ਨਾਲ ਕੁਚਲਣ 'ਤੇ ਲੱਗੀ ਆ।
ਹੂੰ
ਆਪਣੇ ਪੱਲੇ ਉਹਨਾਂ ਦੇ ਕੁਛ ਹੈ ਨਹੀਂ। ਦੂਜੀ ਗੱਲ ਮੈਂ ਇੱਕ ਇੱਥੇ ਹੋਰ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਅਸੀਂ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੈ, ਭਾਵੇਂ ਰਾਜੋਆਣਾ ਜੀ ਹੈ, ਭਾਵੇਂ ਇਹ ਭਾਈ ਭਾਨਾ ਸਿੰਘ ਸਿੱਧੂ ਹੈ, ਸਭ ਦੀਆਂ ਰਿਹਾਈਆਂ ਚਾਹੁੰਦੇ ਹਾਂ ਅਤੇ ਅਸੀਂ ਆਪਣੇ ਵੱਲੋਂ ਵੀ ਇਹਦੇ ਲਈ ਸੰਘਰਸ਼ ਦੀ ਰੂਪਰੇਖਾ ਜਿਹੜੀ ਉਲੀਕ ਰਹੇ ਹਾਂ ਉਹ ਉਲੀਕਾਂਗੇ। ਜੇ ਕੋਈ ਹੋਰ ਵੀ ਲੜ ਰਹੇ ਆ, ਇਕੱਠ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ। ਪਰ ਅਸੀਂ ਇਹ ਵੀ ਸਪਸ਼ਟ ਮੈਂ ਕਰਨੀ ਚਾਹੁੰਦਾ ਕਿ ਜਿਹੜੀ ਇਸ ਤਰ੍ਹਾਂ ਦੀ ਸੋਸ਼ਲ ਮੀਡੀਆ ਦੀ ਜਾਂ ਭਾਨਾ ਸਿੰਘ ਸਿੱਧੂ ਵਰਗਿਆਂ ਦੀ ਜਿਹੜੀ ਪੋਲੀਟਿਕਸ ਹੈ, ਉਹਦੇ ਨਾਲ ਅਸੀਂ ਸਹਿਮਤ ਨਹੀਂ, ਕਿਉਂਕਿ ਪੰਜਾਬ ਦੇ ਬਹੁਤ ਵੱਡੇ ਮਸਲੇ 1947 ਤੋਂ ਲੈ ਕੇ 10 ਲੱਖ ਲੋਕ ਮਰੇ, ਧਰਮ ਯੁੱਧ ਮੋਰਚਾ ਜੇ ਅਧੂਰਾ ਪਿਆ, ਉਹ ਅਸੀਂ ਛੱਡਿਆ ਵੀ ਨਹੀਂ, ਅਸੀਂ ਧਰਮ ਯੁੱਧ ਮੋਰਚਾ ਜਿੱਤਿਆ ਵੀ ਨਹੀਂ।
ਤੇ ਅਸੀਂ ਹਾਰਿਆ ਵੀ ਨਹੀਂ। ਕਿੰਨੇ ਹਜ਼ਾਰਾਂ ਸਿੱਖਾਂ ਦੀ ਸ਼ਹਾਦਤ ਹੋਈ, ਸੰਤ ਜਰਨੈਲ ਸਿੰਘ ਦੀ, ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ। ਸਾਨੂੰ ਲੋੜ ਆ ਅੱਜ ਜਿਹੜਾ ਪੰਜਾਬ ਕੇਂਦਰੀ ਸ਼ਕਤੀਆਂ ਦੇ, ਤਾਨਾਸ਼ਾਹ ਸ਼ਕਤੀਆਂ ਦੇ, ਕਾਰਪੋਰੇਟ ਘਰਾਣਿਆਂ ਦੇ, ਕੁਝ ਪਰਿਵਾਰਾਂ ਦੇ, ਕੁਝ ਦਿੱਲੀ ਵਰਗੇ ਜਿਹੜੇ ਬੈਠੇ ਆ, ਕੇਜਰੀਵਾਲ ਵਰਗੇ, ਈਸਟ ਇੰਡੀਆ ਕੰਪਨੀ ਵਰਗੇ ਜਿਹੜੇ ਅਹੁਦੇਦਾਰ ਆ, ਉਹਨਾਂ ਦੇ ਹੱਥਾਂ 'ਚੋਂ ਗੁਲਾਮ ਹੋ ਚੁੱਕਿਆ। ਇੱਕ ਤਰ੍ਹਾਂ ਦਾ ਅੱਜ ਪੰਜਾਬ ਨੂੰ ਬੇਗਾਨਿਆਂ ਨੇ ਤੇ ਗੱਦਾਰਾਂ ਨੇ ਕਬਜ਼ਾ ਕੀਤਾ ਹੈ। ਇਸ ਦੇ ਵਿਰੁੱਧ ਸਾਨੂੰ ਆਪਣੀ ਆਜ਼ਾਦੀ ਦੀ ਲੜਾਈ ਹੈ ਜਿਹੜੀ ਇਸ ਦੇਸ਼ ਦੇ ਵਿੱਚ ਰਹਿ ਕੇ ਅਸੀਂ ਲੜੀਏ, ਸੰਵਿਧਾਨ 'ਚ ਰਹਿ ਕੇ ਲੜੀਏ। ਸਾਨੂੰ ਪੰਜਾਬ ਦੀ ਬਹੁਤ ਵੱਡੇ ਧੱਕਿਆਂ ਦਾ ਸਮਾਂ ਨਹੀਂ, ਮੈਂ ਤੁਹਾਨੂੰ ਇੱਥੇ ਉਹਨਾਂ ਦੇ ਗਿਣਾਵਾਂ, ਤੁਸੀਂ ਆਪ ਸਾਰੇ ਜਾਣਦੇ ਹੋ। ਉਹਨਾਂ ਦੇ ਵਿਰੁੱਧ ਸਾਨੂੰ ਇੱਕ ਬਹੁਤ ਵੱਡੀ ਫੈਸਲਾਕੁਨ ਜੰਗ ਲੜਨ ਦੀ ਲੋੜ ਆ। ਅੱਜ ਸਾਰੇ ਨੌਜਵਾਨਾਂ ਨੂੰ ਸਾਡੀ ਜਿੱਥੇ ਰਹਿਤ ਮਰਯਾਦਾ 'ਚ ਆਉਣ ਦੀ ਲੋੜ ਆ, ਆਪਣੇ ਧਰਮ ਨਾਲ ਜੁੜਨ ਦੀ, ਰਹਿਤ 'ਚ ਆਉਣ ਦੀ ਜ਼ਰੂਰਤ ਹੈ, ਗੁਰੂ ਦੇ ਨਾਲ ਗੁਰਬਾਣੀ ਨਾਲ ਜੁੜਨ ਦੀ ਜ਼ਰੂਰਤ ਹੈ, ਉੱਥੇ ਨਾਲ ਛੋਟੇ ਮੁੱਦਿਆਂ ਨੂੰ ਛੱਡ ਕੇ ਸਾਰੀ ਕੌਮ ਨੂੰ ਵੱਡੀ ਇੱਕ ਜਿਹੜੀ ਸਾਡੀ ਗੁਲਾਮੀ ਹੈ ਉਹਨੂੰ ਤੋੜਨ ਲਈ ਜਿਹੜੀ ਸਾਡੀ ਆਜ਼ਾਦੀ ਦਾ ਸੰਘਰਸ਼ ਹੈ ਉਹਦੇ ਵੱਲ ਵਧਣਾ ਚਾਹੀਦਾ। ਧੰਨਵਾਦ ਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਹਾਂ, ਫਤਿਹ ਜੀ।
ਅਸੀਂ ਗੱਲਬਾਤ ਕਰ ਰਹੇ ਸੀਗੇ ਯੂਨਾਈਟਿਡ akali dal ਦੇ ਚੇਅਰਮੈਨ ਭਾਈ ਗੁਰਦੀਪ ਸਿੰਘ ਬਠਿੰਡਾ ਜੀ ਨਾਲ।
4 18।
ਅਸੀਂ ਭਾਈ ਕਾਉਂਕੇ ਜੋ ਨੌਜਵਾਨਾਂ ਦੀ ਫੜੋ ਫੜਾਈ ਹੈ, ਹੋਰ ਮਸਲਿਆਂ ਤੇ ਗੱਲਬਾਤ ਕੀਤੀ ਹੈ। ਸਾਰਿਆਂ ਦਾ ਧੰਨਵਾਦ। ਤੁਸੀਂ ਲਗਾਤਾਰ ਬਣੇ ਰਹੋ punjabi lok channel ਦੇ ਨਾਲ। ਸ਼ੁਕਰੀਆ।